ਆ ਜਿਹੜੀ ਸਮੱਸਿਆ ਹੈ ਇਹਦਾ ਇੱਕੋ ਇੱਕ ਹੱਲ ਹੈ ਕਿ ਜੇ ਆਪਾਂ ਕੰਕਰੀਟ ਦੇ ਜਿਵੇਂ ਡੈਮ ਬੰਦਦੇ ਆ ਉਹ ਤਰੀਕੇ ਨਾਲ ਸਾਰਾ ਕਨਾਲ ਕਰੀਏ 6-7 ਹਜ਼ਾਰ ਕਰੋੜ ਲੱਗਣਾ ਹੈ ਜੇ ਉਹ ਜੇ ਆਪਣੀ ਸਰਕਾਰ ਆਉਂਦੀ ਹੈ ਕਿ ਇਸ ਪੱਕਾ ਹੀ ਇਲਾਜ ਕਰ ਦੂੰਗਾ ਜ਼ਿੰਦਗੀ ਭਰ ਤੁਹਾਨੂੰ ਇਹਦੀ ਉਹ ਸਮੱਸਿਆ ਨਹੀਂ ਹੋਊਗੀ ਖੁਦਾ ਮੈਂ ਤੁਹਾਨੂੰ ਮੈਂ ਤੁਹਾਡਾ ਧੰਨਵਾਦ ਕਰਦਾ ਮੈਂ ਤੁਹਾਡਾ ਧੰਨਵਾਦ ਕਰਦਾ ਜਿਸ ਤਰੀਕੇ ਨਾਲ ਮੈਂ ਸਿਰ ਝੁਕਦਾ ਆਪਣੀ ਕੌਮ ਦੇ ਚਰਨਾਕ ਆਈ ਚੀਜ਼ ਕਿਤੇ ਹੋਰ ਸੂਬੇ 'ਚ ਹੁੰਦੀ ਨਾ ਡੁੱਟ ਜਾਣੇ ਸੀ ਪਰ ਥੋੜੀ ਹਿੰਮਤ ਹੈ ਤੁਸੀਂ ਥੋੜੀ ਹਿੰਮਤ ਹੈ ਜਿਹੜਾ ਸਾਰਾ ਕੁਝ ਛੱਡ ਕੇ ਇੱਕ ਦੂਜੇ ਦੀ ਮਦਦ ਤੇ ਆਏ ਹੋ ਤੇ ਸਰ ਸੋ ਮੈਂ ਅੱਜ ਮੇਰੇ ਕੋਲ ਮੈਨੂੰ ਬੁਲਾਇਆ ਸੀ ਹਰਾਉ ਸਿੰਘ ਸਾਹਿਬ ਨੇ ਤੇ ਆਪਣੇ ਹਰਕਾ ਜੀ ਦੇ ਪਾਬਾ ਜੀ ਨੇ ਸੋ ਮੈਂ ਇਹਨਾਂ ਨੂੰ ਕਹਤਾ ਕਿਸੇ ਚੀਜ਼ ਦੀ ਲੋੜ ਹੈ ਜਦੋਂ ਪਾਣੀ ਥੱਲੇ ਜਾਊਗਾ ਜਦੋਂ ਪਾਣੀ ਥੱਲੇ ਜਾਊਗਾ ਉਦੋਂ ਮੈਂ ਆਪਣੇ ਬਠਿੰਡੇ ਸਾਈਡ ਤੋਂ ਉਧਰੋਂ ਜੀਸੀਬੀਆਂ ਫੋਕ ਲਿਫਟਸ ਦੇ ਆਪਣੀਆਂ ਟਰੱਕ ਭੇਜ ਕੇ ਸਾਰਾ ਡੀਜ਼ਲ ਅਸੀਂ ਪਾਵਾਂਗੇ ਤੁਹਾਡੀ ਜ਼ਮੀਨਾਂ ਸਾਫ਼ ਕਰਨ ਵਾਸਤੇ ਜਿਹੜਾ ਸਿਲਟ ਜਿੱਥੇ ਹੋ ਜੂਗਾ ਉਹ ਕਰਨਾ ਤੇ ਹੁਣ ਮੈਂ ਹੁਣ ਮੈਂ ਉਹ ਉਹਦਾ ਆਪਾਂ ਕੀ ਕਰਨਾ ਹੁਣ ਜੋ ਪਾਣੀ ਥੱਲੇ ਗਿਆ ਹੁਣ ਮੈਂ ਬੰਨ ਵਾਸਤੇ ਬਾ ਹੁਣੀ ਇਹਨਾਂ ਤਿੰਨਾਂ ਨੂੰ ਮੈਂ ਘਰਉ ਆਪ ਸਾਬ ਨੂੰ ਕੀ ਦੇ ਰਿਹਾ ਮੈਂ 3 ਲੱਖ ਰੁਪਇਆ ਤੇ 9000 ਲੀਟਰ ਡੀਜ਼ਲ ਮੈਂ ਇੱਥੇ ਦੇ ਕੇ ਜਾ ਰਿਹਾ ਉਹ ਅਸੀਂ ਇਹਦੇ ਮਗਰ ਇਹਨੂੰ ਚਿਮੜਾਂਗੇ ਇਹਦੇ ਬਾਅਦ ਉਹ ਉਹਦੇ ਬਾਅਦ ਨਾ ਹੁਣ ਤਾਂ ਆਪਾਂ ਕਿਹਾ ਸੰਭਾਲ ਲੀਏ ਇਨੂ ਇਹਦੇ ਬਾਅਦ 10-15 ਦਿਨ ਬਾਅਦ ਮੈਂ ਫਿਰ ਤੋਂ ਆਜੂਗਾ ਫਿਰ ਆਪਾਂ ਇਹਨੂੰ ਠੇਕੇਦਾਰ ਮਗਰ ਪਾਵਾਂਗੇ ਪੱਕਾ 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 ਕਰਾਂਗੇ ਪੱਕਾ ਕਰਾਂਗੇ ਸਰ ਨਾਲ ਇੱਥੇ ਆਈ ਕੋਈ ਸੁਣਾਉਂ ਮੈਂ ਇਹਨਾਂ ਨੂੰ ਕਹਿੰਦਾ ਮੈਂ ਇਹਨਾਂ ਨੂੰ ਕਹਿੰਦਾ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਏ ਮੈਨੂੰ ਟੈਲੀਫੋਨ ਕਰ ਦਿਓ ਮੈਂ ਪਹੁੰਚਾ ਦੂੰਗਾ ਤੁਹਾਡੇ ਕੋਲ ਚਲੋ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਜਿੰਦਾਬਾਦ